ਕਿਉਂ ਜੋ ਉਸ ਮੈਨੂੰ ਮੁਕਤੀ ਦੇ ਬਸਤਰ ਪਵਾਏ ਉਸ ਧਰਮ ਦੇ ਚੋਗੇ ਨਾਲ ਮੈਨੂੰ ਕੱਜਿਆ ਪਰਮੇਸ਼ਵਰ ਨੇ ਮੈਨੂੰ ਮੁਕਤੀ ਦੇ ਕੱਪੜੇ ਪਵਾ ਦਿੱਤੇ ਤੇ ਆਪਣੇ ਸੁਭਾਅ ਦੇ ਨਾਲ ਉਹਨੇ ਮੈਨੂੰ ਢਾਕ ਲਿਆ ਧਰਮ ਦਾ ਚੋਗਾ ਕਿਸੇ ਧਰਮ ਦਾ ਖਾਸ ਰੰਗ ਦਾ ਕੱਪੜਾ ਨਹੀਂ ਆ ਮਦੇ ਚੋਗੇ ਦਾ ਮਤਲਬ ਆ ਉਹਨੇ ਆਪਣੀ ਧਾਰਮਿਕਤਾ ਦੇ ਨਾਲ ਭਾਵ ਆਪਣੀ ਸੁਭਾਅ ਦੇ ਨਾਲ ਆਪਣੇ ਪ੍ਰੇਮ ਨਾਲ ਕੋਇਤਰਤਾਈ ਦੇ ਨਾਲ ਦਇਆ ਨਾਲ ਹਮਦਰਦੀ ਦੇ ਨਾਲ ਕਿਰਪਾ ਨਾਲ ਰਹਿਮਤ ਦੇ ਨਾਲ ਉਹਨੇ ਮੈਨੂੰ ਢਾਕ ਲਿਆ ਇਹੀ ਉਹਦਾ ਧਰਮ ਆ ਅਕੀਕਾ ਨੂੰ ਮੁਕਤੀ ਦੇ ਬਸਤਰ ਪੁਆਏ ਉਹਨੇ ਮੈਨੂੰ ਉਨੇ ਇਹ ਨਹੀਂ ਕਿਆ ਬਿਮਾਰੀ ਤੋਂ ਮੁਕਤੀ ਦੇ ਵਸਤਰ ਉਨੇ ਇਹ ਨਹੀਂ ਕਿਆ ਚਿੰਤਾ ਤੋਂ ਮੁਕਤੀ ਦੇ ਵਸਤਰ ਮੁਕਤੀ ਦੇ ਵਸਤਰ ਹਰ ਗਮ ਤੋਂ ਹਰ ਪਰੇਸ਼ਾਨੀ ਤੋਂ ਜਿਸ ਤੋਂ ਤੁਸੀਂ ਮੁਕਤ ਹੋਣਾ ਚਾਹੁੰਦੇ ਆ ਤੇ ਜਿਸ ਤੋਂ ਮੁਕਤ ਹੋਣਾ ਚਾਹੀਦਾ ਆ ਉਹਨੇ ਸਾਨੂੰ ਮੁਕਤੀ ਦੇ ਵਸਤਰ ਪਵਾ ਦਿੱਤੇ ਆ ਮੁਕਤੀ ਮਰਨ ਦੇ ਬਾਅਦ ਮਿਲਣ ਵਾਲੀ ਚੀਜ਼ ਨਹੀਂ ਆਗਰ ਕੋਈ ਵਿਅਕਤੀ ਸੋਚਦਾ ਕਿ ਮਰਨ ਦੇ ਬਾਅਦ ਗੁੱਸੇ ਤੋਂ ਮੁਕਤ ਹੋ ਜਾਣਾ ਹੈ ਉਹ ਤਾਂ ਜਿੱਡਾ ਮਰਜੀ ਵੱਡਾ ਫੰਨੇਖਾ ਹੋਵੇ ਮਰਨ ਦੇ ਬਾਅਦ ਤਾਂ ਸਾਰਿਆਂ ਦਾ ਗੁੱਸਾ ਮਰ ਜਾਂਦਾ ਨਾਲ ਹੀ ਜਦੋਂ ਇਨਸਾਨ ਮਰਦਾ ਹੈ ਉਹਦਾ ਪਿਆਰ ਗੁੱਸਾ ਨਫ਼ਰਤ ਈਰਖਾ ਸਭ ਮਰ ਜਾਂਦੇ ਉਹਦੇ ਨਾਲ ਹੀ ਮੁਕਤ ਹੋਣਾ ਹੈ ਅਸੀਂ ਜੀਂਦੇ ਜੀ ਕਿਸੇ ਨੂੰ ਗੁੱਸਾ ਬਹੁਤ ਆਉਂਦਾ ਹੈ ਕਿਸੇ ਦੇ ਅੰਦਰ ਲਾਲਚ ਬਹੁਤ ਆ ਕਿਸੇ ਨੂੰ ਵਿਪਚਾਰ ਦਾ ਮਾੜਾ ਲਾਗ ਲੱਗਿਆ ਹੈ ਉਹ ਮੁਕਤ ਹੋਣਾ ਚਾਹੁੰਦਾ ਹੈ ਉਹ ਆਪਣੇ ਸਮੱਸਿਆ ਨੂੰ ਲੈ ਕੇ ਦੁੱਖ ਨੂੰ ਪਰੇਸ਼ਾਨੀ ਨੂੰ ਲੈ ਕੇ ਪਰਮੇਸ਼ਰ ਦੇ ਹਜ਼ੂਰ ਆਇਆ ਆ ਉਹਨੇ ਅਰਦਾਸ ਬੇਨਤੀ ਕੀਤੀ ਆ ਆਪਣੇ ਮਨ ਤੋਂ ਕਿ हे ਪਰਮੇਸ਼ਰ ਮੈਂ ਇਹਨਾਂ ਮਾਰੇ ਵਿਸ਼ਿਆਂ ਤੋਂ ਛੁੱਟਣਾ ਚਾਹੁੰਦਾ ਆ ਮੇਰੀ ਮਦਦ ਕਰੋ ਉਹਨੇ ਆਪਣੇ ਮਨ ਨੂੰ ਨੀਵਾ ਕਰ ਲਿਆ ਆਪਣੇ ਮਨ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦੇ ਤਾ ਪ੍ਰਭੂ ਤੁਸੀਂ ਸੰਭਾਲ ਲਵੋ ਤੇ ਅਚਾਨਕ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਿੱਚ ਦੇਖਦਾ ਕਿ ਹੁਣ ਪਾਪ ਕਰਨ ਨੂੰ ਉਹਦਾ ਜੀ ਨਹੀਂ ਕਰਦਾ ਹੁਣ ਨਸ਼ਾ ਪੀਣ ਨੂੰ ਉਹਦਾ ਜੀ ਨਹੀਂ ਕਰਦਾ ਹੁਣ ਕੋਈ ਮਾੜੀ ਸੋਚ ਉਹਦੇ ਤੇ ਹਾਵੀ ਨਹੀਂ ਹੋ ਰਹੀ ਕੀ ਹੋਇਆ ਮੁਕਤੀ ਮਿਲ ਗਈ ਉਹਨੂੰ ਪਾਪ ਤੋਂ ਨਸ਼ੇ ਤੋਂ ਬੁਰਿਆਂ ਵਿਸ਼ਿਆਂ ਤੋਂ ਹੁਣ ਉਹ ਕੀ ਕਹਿ ਸਕਦਾ ਪਰਮੇਸ਼ਵਰ ਨੇ ਮੈਨੂੰ ਮੁਕਤੀ ਦੇ ਵਸਤਰ ਪੁਆ ਦਿੱਤੇ ਆ ਕਿਉਂਕਿ ਜਿਹੜੀ ਚੀਜ਼ ਦੀ ਗੁਲਾਮੀ ਵਿੱਚ ਸੀ ਉਹ ਉਹਦੇ ਤੋਂ ਮੁਕਤੀ ਮਿਲ ਗਈ ਬੁਰੀਆਂ ਆਦਤਾਂ ਜਿਵੇਂ ਕਿਸੇ ਕੈਦੀ ਦੇ ਪੈਰ ਵਿੱਚ ਬੇੜੀਆਂ ਹੁੰਦੀਆਂ ਆ ਮਨੁੱਖ ਦੇ ਜੀਵਨ ਦੇ ਅੰਦਰ ਇਦਾਂ ਆ ਕੋਈ ਮੋਬਾਈਲ ਦਾ ਗੁਲਾਮ ਆ ਕੋਈ ਸ਼ਰਾਬ ਦਾ ਗੁਲਾਮ ਆ ਕਿਸੇ ਨੂੰ ਫੋਨਸ ਦੇ ਉਤੇ ਗੇਮਸ ਖੇਡਣ ਦੀ ਐਡਿਕਸ਼ਨ ਲੱਗੀ ਹੋਈ ਆ ਵੱਖ-ਵੱਖ ਤਰ੍ਹਾਂ ਦੇ ਵਿਸ਼ਿਆਂ ਦੇ ਅਸੀਂ ਗੁਲਾਮ ਆ ਇਹੇ ਚੀਜ਼ਾਂ ਤੋਂ ਆਜ਼ਾਦੀ ਮਿਲ ਜਾਵੇ ਪਰਮੇਸ਼ਵਰ ਦੀ ਕਿਰਪਾ ਨਾਲ ਉਸੇ ਨੂੰ ਮੁਕਤੀ ਕਿਹਾ ਜਾਂਦਾ ਹੈ ਬਹੁਤ ਸਾਰਿਆਂ ਨੂੰ ਪਰਮੇਸ਼ਵਰ ਨੇ ਮੁਕਤੀ ਦੇ ਵਸਤਰ ਪਵਾ ਦਿੱਤੇ ਆ ਅਰ ਜਿੰਨੀ ਦੇਰ ਮੁਕਤੀ ਨਹੀਂ ਮਿਲਦੀ ਅਸੀਂ ਲਿਪੜੇ ਹੋਏ ਪਸ਼ੂ ਵਰਗੇ ਹੁੰਨੇ ਆ ਜਿਵੇਂ ਇੱਕ ਲਿਪੜਿਆ ਹੋਇਆ ਪਸ਼ੂ ਦੂਜਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਲਪੇੜਦਾ ਆ ਇਦਾਂ ਹੀ ਇੱਕ ਗਲਤ ਜੀਵਨ ਜੀਣ ਵਾਲਾ ਵਿਅਕਤੀ ਦੂਜਿਆਂ ਦੇ ਬਹੁਤ ਸਾਰਿਆਂ ਦੇ ਜੀਵਨ ਵਿਗਾੜ ਦਿੰਦਾ ਏ ਜਦੋਂ ਪਰਮੇਸ਼ਵਰ ਸਾਨੂੰ ਮੁਕਤੀ ਦੇ ਵਸਤਰ ਪਵਾ ਦਿੰਦੇ ਆ ਪ੍ਰਭੂ ਜੀ ਤਾਂ ਵਚਨ ਵਿੱਚ ਕੀ ਲਿਖਿਆ ਕਹਿੰਦੇ ਜਿਵੇਂ ਲਾੜਾ ਸਹੇਰੇ ਨਾਲ ਆਪ ਨੂੰ ਸਵਾਰਦਾ ਤੇ ਲਾੜੀ ਆਪਣੇ ਗਹਿਣਿਆਂ ਨਾਲ ਆਪ ਨੂੰ ਸ਼ਿੰਗਾਰਦੀ ਪਰਮੇਸ਼ਵਰ ਨੇ ਮੈਨੂੰ ਧਰਮ ਦਾ ਚੋਗਾ ਕਿਵੇਂ ਪਵਾਇਆ ਜਿਵੇਂ ਲਾੜਾ ਤੇ ਲਾੜੀ ਆਪਣਾ ਸ਼ਿੰਗਾਰ ਕਰਦੇ ਆ ਤੁਸੀਂ ਦੇਖੋ ਵਿਆਹ ਤੋਂ ਪਹਿਲਾਂ ਬਟਨੇ ਲਾਏ ਜਾਂਦੇ ਆ ਹਣੋਂ ਨਾ ਨੂੰ ਮਾਈਏ ਕਹਿ ਦਿੰਦੇ ਆ ਜਾਂ ਹਣ ਲੋਕੀ ਕੋਈ ਫੇਸ਼ੀਅਲ ਕਰਾਉਣ ਨੂੰ ਚਲੇ ਜਾਂਦਾ ਕੋਈ ਕੋਸ਼ ਕਰਾਉਣ ਨੂੰ ਐਕਚੁਅਲ ਦੇ ਵਿੱਚ ਕੀ ਆ ਉਹ ਆਪਣੇ ਦਾਗ ਧੱਬਿਆਂ ਨੂੰ ਲਾਉਣਾ ਚਾਹੁੰਦੇ ਆ ਉਸ ਮੈਲ ਨੂੰ ਲਾਉਣਾ ਚਾਹੁੰਦੇ ਆ ਵਿਆਹ ਦੀਆਂ ਤਿਆਰੀਆਂ ਆ ਕਿ ਅਸੀਂ ਬਿਊਟੀਫੁੱਲ ਹੋ ਸਕੀਏ ਲੱਗ ਸਕੀਏ ਬਹੁਤ ਸੋਹਣੇ ਤੇ ਸਭ ਤੋਂ ਸੁੰਦਰ ਵਸਤਰ ਉਸ ਦਿਨ ਦੁਲਹਨ ਪਾਉਂਦੀ ਆ ਸਾਤੋਂ ਸੁੰਦਰ ਲਾੜਾ ਉਸ ਦਿਨ ਬਣਨ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰਿਆਂ ਨਾਲੋਂ ਹੀ ਮੇਲ ਦੇ ਲੋਕਾਂ ਨਾਲੋਂ ਵੀ ਬਰਾਤ ਦੇ ਲੋਕਾਂ ਨਾਲੋਂ ਵੀ ਜੁਦੇ ਨਜ਼ਰ ਆਉਂਦੇ ਸਾਰਿਆਂ ਨਾਲੋਂ ਜ਼ਿਆਦਾ ਸੋਹਣੇ ਲੱਗਦੇ ਆ ਕਿਉਂਕਿ ਉਹ ਸ਼ਿੰਗਾਰੇ ਹੋਏ ਆ ਪਰਮੇਸ਼ਰ ਨੇ ਸਾਡੇ ਤੋਂ ਸਾਡੇ ਕੱਜ ਇੰਤਾ ਦੂਰ ਕਰਨੇ ਆ ਇਤੋਂ ਸਾਡੇ ਜਿਹੜੇ ਮਾੜੇ ਵਿਸ਼ੇ ਆ ਪ੍ਰਭੂ ਨੇ ਉਹ ਦੂਰ ਕੀਤੇ ਆ ਜਾਕਾਰ ਦੇਣੇ ਆ ਜਿਨ੍ਹਾਂ ਦੇ ਵੀ ਅੰਦਰ ਆ ਅਰੇ ਇਤਾਂ ਪ੍ਰਭੂ ਨੇ ਸਾਨੂੰ ਆਪਣੀ ਧਾਰਮਿਕਤਾ ਦੇ ਨਾਲ ਢਾਕ ਲਿਆ ਕਈਆਂ ਨੂੰ ਕਈਆਂ ਨੂੰ ਢਾਕ ਲੈਣਾ ਆ ਇੰਨੇ ਸੋਹਣੇ ਸਵਾਰ ਦੇਣ ਜਿਵੇਂ ਲਾੜਾ ਤੇ ਲਾੜੀ ਸਵਾਰ ਦੇ ਆਪਣੇ ਆਪ ਨੂੰ ਹallelujah ਉਹਨੇ ਉਹ ਸਾਰਾ ਚਿੱਕੜ ਜਿਹੜਾ ਪਾਪ ਦਾ ਸਾਨੂੰ ਚੰਬੜਿਆ ਆ ਉਹਨੇ ਲਾਂ ਸੁਟਣਾ ਆ ਦੇਖੋ ਕਿੰਨਾ ਪ੍ਰੇਮ ਆ ਪਰਮੇਸ਼ਵਰ ਦਾ ਸਾਡੇ ਨਾਲ ਵੀ ਜਿਵੇਂ ਲਾੜਾ ਲਾੜੀ ਮੇਲੀਆਂ ਤੋਂ ਤੇ ਬਰਾਤੀਆਂ ਤੋਂ ਜੁਦੇ ਨਜ਼ਰ ਆਉਂਦੀ ਆ ਵੱਖ ਦੇਖਦੇ ਆ ਪਰਮੇਸ਼ਵਰ ਦੀ ਇੱਛਾ ਆ ਜਿਹੜੇ ਲੋਕਾਂ ਨੇ ਮੁਕਤੀ ਪਾਈ ਆ ਉਹ ਦੁਨੀਆ ਦੀ ਭੀੜ ਨਾਲੋਂ ਏਦਾਂ ਵੱਖਰੇ ਨਜ਼ਰ ਹੋਣ ਤੇ ਜੇ ਅਸੀਂ ਕਹੀਏ ਵੀ ਅਸੀਂ ਮੁਕਤੀ ਪਾਈ ਆ ਮੁਕਤੀ ਦੇ ਵਸਤਰ ਪਾਏ ਆ ਤੇ ਕੋਈ ਸਾਨੂੰ ਠੇਕੇ ਦੇ ਖਲੋਤਾ ਦੇਖੇ ਕੋਈ ਚੁਗਲੀਆਂ ਕਰਦਾ ਸੁਣੇ ਕੋਈ ਵੀ ਵਿਚਾਰ ਕਰਦਿਆਂ ਦੇਖੇ ਕੋਈ ਝੂਠ ਬੋਲਦਿਆਂ ਸੁਣੇ ਫੇ ਕਿੰਨੀ અપਮਾਨ ਵਾਲੀ ਗੱਲ ਆ ਕਿੰਨੀ ਬੇਇੱਜ਼ਤੀ ਵਾਲੀ ਗੱਲ ਆ ਜੇ ਸਾਨੂੰ ਪਰਮੇਸ਼ਵਰ ਨੇ ਵੱਖ ਹੋਣ ਲਈ ਚੁਣਿਆ ਆ ਹੁਣ ਆਪਣੇ ਆਪ ਨੂੰ ਵੱਖ ਰੱਖਣਾ ਆ ਵੱਖ ਰੱਖਣ ਦਾ ਮਤਲਬ ਇਹ ਨਹੀਂ ਆ ਵੀ ਸ੍ਰੀਕਾ ਭਾਈਚਾਰਾ ਛੱਡ ਦੇਣਾ ਆ ਜਾਂ ਰਿਸ਼ਤੇਦਾਰਾਂ ਨੂੰ ਛੱਡ ਦੇਣਾ ਆ ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆ ਇੱਕ ਯੂਨੀਕ ਲਾਈਫ ਸਟਾਈਲ ਰੱਖਣਾ ਇੱਕ ਵੱਖਰੀ ਤਰ੍ਹਾਂ ਦਾ ਜੀਵਨ ਜੀਣਾ ਆ ਜੇ ਲੋਕੀਂ ਪਾਪ ਵੱਲ ਨੂੰ ਤੁਰਦੇ ਆ ਉਹ ਤੁਹਾਨੂੰ ਵੀ ਹਾਕ ਮਾਰਦੇ ਆ ਆ ਜਾ ਤੁਸੀਂ ਉਹਨਾਂ ਨੂੰ ਕਹਿਣਾ ਨਹੀਂ ਇਹ ਸਾਨੂੰ ਸੋਭਾ ਨਹੀਂ ਦਿੰਦਾ ਇਹ ਗੱਲ ਸਾਨੂੰ ਫੱਬਦੀ ਨਹੀਂ ਇਦਾਂ ਨਹੀਂ ਕਰਨ ਜੇ ਕੋਈ ਤੁਹਾਨੂੰ ਕਹਿੰਦਾ ਮੈਂ ਤੈਨੂੰ ਲੱਖ ਰੁਪਈਆ ਦਿੰਨਾ ਤੂੰ ਝੂਠੀ ਗਵਾਹੀ ਪਾ ਦੇ ਤੁਸੀਂ ਉਹਨਾਂ ਨੂੰ ਕਹੋ ਵੀ ਭਾਈ ਨਹੀਂ ਮੈਂ ਇਸ ਲੱਖ ਤੋਂ ਬਿਨਾਂ ਹੀ ਚੰਗਾ ਮੈਂ ਝੂਠੀ ਗਵਾਹੀ ਨਹੀਂ ਪਾ ਸਕਦਾ ਇੱਥੇ ਤਾਂ ਗਵਾਹੀ ਪਾ ਦੂੰ ਤੇ ਉੱਥੇ ਮੈਨੂੰ ਛਡਾਉਣ ਨੂੰ ਮੇਰੀ ਗਵਾਹੀ ਕੌਣ ਪਾਉਂ ਇੱਥੇ ਝੂਠੀਆਂ ਗਵਾਹੀਆਂ ਚੱਲ ਜਾਂਦੀਆਂ ਸੱਚੀਆਂ ਵੀ ਚੱਲ ਜਾਂਦੀਆਂ ਉੱਥੇ ਕਿਸੇ ਦੀ ਗਵਾਹੀ ਨਹੀਂ ਪੈਣੀ ਇਸ ਲਈ ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆ ਵੀ ਆਪਣੇ ਆਪ ਨੂੰ ਸਹੀ ਜੀਵਨ ਵਿੱਚ ਬਣਾ ਕੇ ਰੱਖਣਾ ਹੈ Praise the Lord